ਬਠਿੰਡਾ ਦਾ ਬੱਸ ਸਟੈਂਡ ਬਾਹਰ ਲਿਜਾਣ ਦੇ ਵਿਰੋਧ ਦੇ ਵਿੱਚ ਅੱਜ ਬਠਿੰਡਾ ਦੇ ਮਹਿਣਾ ਚੌਂਕ, ਕੋਰਟ ਰੋਡ ਅਤੇ ਹੋਰ ਆਸੇ-ਪਾਸੇ ਦੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕਰਕੇ ਕੀਤਾ ਰੋਸ ਮਾਰਚ। ਇਸ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਵਪਾਰੀ ਅਤੇ ਟਰਾਂਸਪੋਰਟਰ ਵੀ ਰਹੇ ਇਹਨਾਂ ਦੇ ਨਾਲ ਸ਼ਾਮਲ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਬੱਸ ਸਟੈਂਡ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਉੱਥੇ ਨਾਲ ਨਾਲ ਇੱਥੇ ਬੱਸ ਸਟੈਂਡ ਦੇ ਨਾਲ ਜੋ ਵੀ ਸੰਬੰਧਿਤ ਇੱਥੇ ਆ ਦੁਕਾਨਦਾਰ ਹਨ, ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ। ਲੰਬੇ ਸਮੇਂ ਤੋਂ ਇਹ ਜਿਹੜਾ ਰੋਸ ਹੈ ਉਹ ਚੱਲ ਰਿਹਾ ਹੈ ਤੇ ਹੁਣ ਬਠਿੰਡਾ ਦੇ ਬਾਜ਼ਾਰ ਅੱਜ ਇਸ ਨੂੰ ਲੈ ਕੇ ਬੰਦ ਰਹੇ। ਇਸ ਆਪਣਾ ਰੋਸ ਵਜੋਂ ਅੱਜ ਆਪਣਾ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਜਿਹੜੇ ਆਪਣਾ ਇੱਥੇ ਆਸੇ-ਪਾਸੇ ਦੇ ਦੁਕਾਨਦਾਰ ਅਤੇ ਵਪਾਰੀ ਅਤੇ ਟਰਾਂਸਪੋਰਟਰ ਇਸ ਰੋਸ ਦੇ ਵਿੱਚ ਸ਼ਾਮਲ ਹੋਏ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਬਠਿੰਡਾ ਦਾ ਬੱਸ ਸਟੈਂਡ ਨੂੰ ਇੱਥੇ ਜ਼ਿਆਦਾ ਭੀੜ ਹੋਣ ਦੀ ਆਪਣਾ ਗੱਲ ਕਹਿ ਕੇ ਬਾਹਰ ਕੱਢਣ ਦੀ ਗੱਲਬਾਤ ਕੀਤੀ ਜਾ ਰਹੀ ਹੈ, ਉੱਥੇ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ, ਜੇ ਇਹ ਬੱਸ ਸਟੈਂਡ ਬਾਹਰ ਚਲਾ ਜਾਂਦਾ ਤਾਂ ਉਹਦੇ ਨਾਲ ਹੋਰ ਜ਼ਿਆਦਾ ਭੀੜ ਵੱਧ ਜਾਵੇਗੀ, ਕਿਉਂਕਿ ਇੱਕ ਬੱਸ ਦੀ ਸਵਾਰੀ ਜੇ ਬੀਬੀ ਵਾਲਾ ਚੌਂਕ ਤੋਂ ਜਾਂ ਆਈਟੀਆਈ ਚੌਂਕ ਤੋਂ ਉਸਨੇ ਆਪਣਾ ਕਚਹਿਰੀ ਆਉਣਾ ਹੈ ਜਾਂ ਉਸਨੇ ਮਿੰਨੀ ਸੈਕਟਰੀਏਟ ਆਉਣਾ ਹੈ, ਤਾਂ ਉਹ ਪੰਦਰਾਂ ਪੰਦਰਾਂ ਆਟੋ ਰਿਕਸ਼ਾ ਤੇ ਆਉਣੀ ਆ ਤੇ ਉਹਦੇ ਨਾਲ ਆਟੋ ਰਿਕਸ਼ਾ ਦੇ ਨਾਲ ਜਿਹੜੀ ਹੈ ਹੋਰ ਇੱਥੇ ਬਾਜ਼ਾਰਾਂ ਦੇ ਅੰਦਰ ਭੀੜ ਲੱਗ ਜਾਵੇਗੀ, ਜਿਸ ਦੇ ਰੋਸ ਵਜੋਂ ਅੱਜ ਆਪਣਾ ਬਠਿੰਡਾ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਕ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੇ ਕੋਰਟ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਕੋਰਟ ਰੋਡ ਦੇ ਸਾਰੇ ਹੀ ਦੁਕਾਨਦਾਰਾਂ ਵੱਲੋਂ ਅੱਜ ਇਹ ਬਾਜ਼ਾਰ ਨੇ ਜਿਹੜੇ ਉਹ ਬੰਦ ਰੱਖੇ ਗਏ। ਉਹਨਾਂ ਦਾ ਕਹਿਣਾ ਕਿ ਬਠਿੰਡਾ ਦਾ ਬੱਸ ਸਟੈਂਡ ਨੂੰ ਇੱਥੇ ਹੀ ਰੱਖਿਆ ਜਾਵੇ, ਬਾਹਰ ਨਾ ਵੀ ਆਪਣਾ ਲਿਜਾਇਆ ਜਾਵੇ, ਕਿਉਂਕਿ ਇਹਦੇ ਨਾਲ ਦੁਕਾਨਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ ਤੇ ਉੱਥੇ ਨਾਲ ਨਾਲ ਸ਼ਹਿਰ ਦੇ ਅੰਦਰ ਭੀੜ ਜ਼ਿਆਦਾ ਹੋਰ ਵੱਧ ਜਾਵੇਗੀ। ਦੂਜੇ ਪਾਸੇ ਇੱਕ ਆਗੂ ਨੇ ਕਿਹਾ ਕਿ ਜੋ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਉਹਨਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਆਪਣਾ ਖੁਦ ਆਪਣਾ ਕੁਝ ਇਹਦੇ ਵਿੱਚ ਜਿਹੜੇ ਆਗੂ ਨੇ ਉਹ ਸਾਡੇ ਨਾਲ ਪਹਿਲਾਂ ਹਾਂ ਕਰਕੇ ਗਏ ਨੇ। ਉਹਨਾਂ ਕਿਹਾ ਕਿ ਅਗਰ ਇਹ ਇਸ ਤਰ੍ਹਾਂ ਦੀ ਕੋਈ ਸਾਨੂੰ ਆਪਣਾ ਚੈਟ ਦਿਖਾ ਦੇਣ ਤਾਂ ਅਸੀਂ ਇਸ ਤੋਂ ਪਿੱਛੇ ਹਟ ਜਾਵਾਂਗੇ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਾਰੇ ਬਾਜ਼ਾਰ ਅੱਜ ਲਗਭਗ ਬੰਦ ਰਹੇ ਅਤੇ ਉਹਨਾਂ ਮੰਗ ਕੀਤੀ ਹੈ ਕਿ ਬਠਿੰਡਾ ਦਾ ਬੱਸ ਸਟੈਂਡ ਨੂੰ ਬਾਹਰ ਨਾ ਕੱਢਿਆ ਜਾਵੇ।
ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਨਾ ਖਾਓ। ਬੱਸ ਅੱਡਾ ਬਠਿੰਡੇ ਜ਼ਿਲ੍ਹੇ ਦੇ ਲੋਕਾਂ ਦਾ। ਬੱਸ ਅੱਡਾ ਬਠਿੰਡੇ।
ਡੀਸੀ ਬਠਿੰਡਾ। ਮੇਰਾ ਨਾਮ ਬਲਵਿੰਦਰ ਸਿੰਘ ਬਾਈ ਹੈ, ਪ੍ਰਧਾਨ ਵਪਾਰ ਮੰਡਲ ਜ਼ਿਲ੍ਹਾ ਬਠਿੰਡਾ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਬੱਸ ਅੱਡਾ ਹੈ, ਇੱਥੋਂ ਤਬਦੀਲ ਨਾ ਹੋਵੇ। ਇਹ ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਹੈ। ਇਹ ਬੱਸ ਅੱਡੇ ਦੇ ਨੇੜੇ ਕਾਲਜ ਹੈ, ਇਸ ਬੱਸ ਅੱਡੇ ਨਾਲੇ ਕਚਹਿਰੀ ਹੈ, ਡੀਸੀ ਦਫ਼ਤਰ ਹੈ, ਉਸ ਤੋਂ ਬਾਅਦ ਇੱਥੇ ਹਸਪਤਾਲ ਹੈ। ਸਾਰੇ ਅਦਾਰੇ ਜਿਹੜੇ ਹੈਗੇ ਆ, ਇਹ ਬੱਸ ਅੱਡੇ ਦੇ ਨਾਲ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਬੱਸ ਅੱਡਾ ਇੱਥੇ ਹੀ ਰਹੇ। ਕੁਛ ਕੁਛ ਉਹ ਲੋਕ ਹੈ, ਜਿਹੜੇ ਲੋਕ ਇਸ ਬੱਸ ਅੱਡੇ ਨੂੰ ਦੋ ਪਰਸੈਂਟ ਲੋਕ ਬਾਹਰ ਲਿਜਾਣਾ ਚਾਹੁੰਦੇ ਆ, ਉਹ ਧਨਾਢ ਲੋਕ ਨੇ, ਉਹਨਾਂ ਦੀ ਉੱਥੇ ਜ਼ਮੀਨਾਂ ਲਈਆਂ ਹੋਈਆਂ, ਇਸ ਲਈ ਉਹ ਇੱਥੋਂ ਬਾਹਰ ਲਿਜਾਣਾ ਚਾਹੁੰਦੇ ਆ। ਸਾਡਾ ਸੰਘਰਸ਼, ਅਸੀਂ ਇੱਥੋਂ ਬਾਹਰ ਨਹੀਂ ਜਾਣ ਦੇਵਾਂਗੇ, ਨਹੀਂ ਜਾਣ ਦੇਵਾਂਗੇ।
ਆਹ ਸਾਰੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਅੱਜ ਸਾਡੇ ਨਾਲ ਚੱਲੇ ਹੋਏ ਆ। ਜਿਹੜੇ ਡੀਸੀ ਸਾਹਿਬ ਕਹਿ ਰਹੇ ਸੀ ਕਿ ਵੀ ਇਹ ਦੋ ਚਾਰ ਬੰਦਿਆਂ ਦੀ ਗੱਲ ਹੈ, ਉਹ ਦੇਖ ਲੈ, ਸਾਰਾ ਜਿਹੜਾ ਬਾਜ਼ਾਰ ਹੈ, ਕੋਰਟ ਰੋਡ, ਮਹਿਣਾ ਚੌਕ ਬੰਦ ਹੈ ਇਸ ਹਮਾਇਤ ਚ, ਤੇ ਸਾਰੇ ਦੁਕਾਨਦਾਰ ਨਾਲ ਚੱਲੇ ਹੋਏ ਆ। ਇਹ ਸਾਡਾ ਨਹੀਂ, ਇਹ ਸਾਰੇ ਸ਼ਹਿਰ ਦਾ ਮਸਲਾ। ਇਹ ਤੀਹ ਚਾਲੀ ਅਸੀਂ ਨਹੀਂ, ਤੀਹ ਚਾਲੀ ਉਹ ਆ ਜਿਨ੍ਹਾਂ ਦੀ ਤੁਸੀਂ ਹਮਾਇਤ ਕਰ ਰਹੇ ਆ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਆ ਵੀ ਤੁਸੀਂ ਆਪਣੀ ਕੁਰਸੀ ਤੇ ਜਿਹੜੀ ਤੇ ਬੈਠੇ ਆ, ਇਹਦੀ ਮਰਜ਼ਾਦਾ ਰੱਖੋ, ਸਾਡੇ 'ਚ ਪਾੜਾ ਪਾਉਣ ਦੀ ਕੋਸ਼ਿਸ਼ ਨਾ ਕਰੋ। ਜਿਹੜਾ ਤੁਸੀਂ ਇਹ ਕਹਿ ਰਹੇ ਆ ਕਿ ਜਿਹੜੇ ਇਹ ਹੈਗੇ ਆ, ਪਹਿਲਾਂ ਸਾਡੇ ਨਾਲ ਮੀਟਿੰਗ ਕਰਕੇ ਹਮਾਇਤ ਦੇ ਕੇ ਗਏ ਆ ਜਾਂ ਮੈਨੂੰ WhatsApp ਕਰਦੇ ਆ, ਅਸੀਂ ਚੈਲੰਜ ਕਰਦੇ ਆ। ਸਾਡਾ ਜੇ ਕਿਤੇ ਅਸੀਂ ਮੀਟਿੰਗ 'ਚ ਹਾਂ ਭਰੀ ਹੈ ਤਾਂ ਸਾਨੂੰ ਦਿਖਾਓ ਵੀ ਅਸੀਂ ਆਹ ਭਰ ਕੇ ਗਏ ਆ ਜਾਂ ਅਸੀਂ ਕੋਈ ਤੁਹਾਡੇ ਨਾਲ WhatsApp chat ਕੀਤੀ ਹੈ, ਉਹਨੂੰ ਜਨਤਕ ਕਰੋ। ਅਸੀਂ ਚੈਲੰਜ ਕਰਦੇ ਆ ਵੀ ਸਾਡੇ ਤੋਂ ਸਹੀ ਸਾਡੀ ਐਕਸ਼ਨ ਕਮੇਟੀ ਹੈ, ਉਹਦੇ ਚੋਂ ਇੱਕ ਵੀ ਬੰਦਾ ਤੁਸੀਂ ਇਹ ਸਾਬਤ ਕਰ ਦਿਓ ਵੀ ਤੁਹਾਡੇ ਨਾਲ ਚੈਟ ਕਰਦਾ ਹੈ ਜਾਂ ਤੁਹਾਡੇ ਨਾਲ ਮੀਟਿੰਗ 'ਚ ਹਾਂ ਕਰਕੇ ਗਿਆ ਹੈ, ਤਾਂ ਅਸੀਂ ਛਿੱਤਰਾਂ ਦੇ ਹੱਕਦਾਰ ਹੋਵਾਂਗੇ। ਧੰਨਵਾਦ ਜੀ।
ਇੱਕ ਟ੍ਰੈਫਿਕ ਦੀ ਗੱਲ ਕੀਤੀ ਜਾਂਦੀ ਹੈ ਵੀ ਟ੍ਰੈਫਿਕ ਬਹੁਤ ਹੈ ਸ਼ਹਿਰ 'ਚ, ਇਸ ਕਰਕੇ ਬਾਹਰ ਲੈ ਕੇ ਜਾ ਰਹੇ।
ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਹੈ, ਬੱਸਾਂ ਨਾਲ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਹੈ। ਜੇ ਬੱਸ ਸਟੈਂਡ ਬਾਹਰ ਜਾਊਗਾ ਤਾਂ ਟ੍ਰੈਫਿਕ ਤੋਂ ਵੱਧ ਜਾਮ ਹੋਊਗਾ। ਇਹ ਜਿਹੜੀ ਮੈਨੇਜਮੈਂਟ ਦਾ ਕ- ਕ- ਫਰਕ ਹੈ, ਜਿੱਥੇ ਜਿਹੜਾ ਕੋਈ ਆਟੋ ਨੂੰ ਸਹੀ ਕਰਨ ਵਾਲੀ ਗੱਲ ਹੈ, ਉਹਨੂੰ ਸਹੀ ਕਰਨ, ਉਹਨਾਂ ਦਾ ਕਰਕੇ ਟ੍ਰੈਫਿਕ ਦੀ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ।